ਦੇਣ ਲੱਗ ਗਿਆ ਇੱਕ।
ਤੁਹਾਨੂੰ ਹੋ ਕੀ ਗਿਆ ਲੋਕਾਂ ਨੂੰ, ਮੈਂ ਤਾਂ ਐ ਕਹਿਣਾ।
ਉਹ ਸਾਨੂੰ ਬਾਹਰੋਂ ਖਰੀਦ ਕੇ ਲਿਆਉਂਦੇ, ਅਸੀਂ ਕਿਹੜਾ ਡਾਕਾ ਮਾਰ ਕੇ ਲਿਆਉਂਦੇ ਆ, ਖਰੀਦ ਕੇ ਲਿਆਉਂਦੇ ਆ ਅਸੀਂ ਵੀ ਕਿਤੋਂ।
ਅਸੀਂ ਤਾਂ ਬਸ ਛੱਡ ਪਰਾਂ।
ਵੀਹ ਹਜ਼ਾਰ ਦੀ ਪੱਟ ਤਾਂ ਨਹੀਂ ਹੁੰਦੀ।
ਨਾ ਨਾ ਨਾ, ਵੀਹ ਦੀ ਵੀ ਨਹੀਂ, ਪੰਜ ਸੌ
ਉਹ ਨਹੀਂ
ਨਾ ਫਿਰ ਜਾਨਾ ਡੱਕਰ ਦਾ ਡੱਕਰ ਦੇ,
ਵੀ ਨਹੀਂ ਹੋਰ, ਪੰਜ ਸੌ ਵੀ ਨਹੀਂ ਹੋਰ।
ਉਹ ਟੱਕਰ ਦੀ ਉਹ ਨਹੀਂ ਲੱਗਦੀ
ਡੱਕਰ ਦਾ ਡੱਕਰ ਦੇ ਯਾਰ, ਇਹ ਨਹੀਂ ਗੱਲਾਂ ਹੁੰਦੀਆਂ।
ਲਓ ਜਨਾਬ,
ਨਵੀਂ ਹੈ, ਆਹ ਲਿਉਟੀ ਦਿਖਿਆ।
ਛੇ ਦੰਦ ਹੋ ਗਈ।
ਬੱਚਾ ਹੈ ਕਿ ਬੱਚੀ ਹੈ? ਬੱਚੀ, ਬੱਚੀ ਹੈ।
ਲਓ ਜੀ, ਹਾਂ,
ਹਾਂ ਠੀਕ ਹੈ।
ਧਾਰਾਂ ਮਾਰ ਲਾ।
ਬਸ ਧਾਰਾਂ ਤਾਂ ਤੇਰੀਆਂ ਹੀ ਮਾਰੀਆਂ ਹੋਈਆਂ ਨੇ, ਅਸੀਂ ਤਾਂ ਕੀ ਮਾਰਾਂਗੇ
ਆ ਬੂਰ ਕੰਨੀ ਲੈ ਕੱਢ ਕੇ ਨਾਲ ਇਹਦੇ ਵਿੱਚ ਪਵਾ ਦੇ।
ਬਾਈ। ਪਸੰਦ ਨੇ ਉਹ ਲਾਣੇਦਾਰੋ, ਪਹਿਲਾਂ ਮਾਲਕ ਨੂੰ ਵੀ ਪੁੱਛੀਏ।
ਨਾ, ਪੁੱਛ ਕੇ ਪੁੱਛ ਕੇ ਪੁੱਛ ਕੇ ਆਪਾਂ ਆ ਪਹਿਲਾਂ ਪਤਾ ਦੇਖੀਏ, ਫੇਰ ਹੀ ਆਪਾਂ ਕਹਾਂਗੇ।
ਕੋਈ ਨਹੀਂ, ਰੇਂਜ ਤਾਂ ਪੁੱਛਾਂਗੇ, ਜਿੰਨੇ ਕੁ ਦੀ ਬੱਕਰੀ ਉਹਨੇ ਕੁ ਦੇ ਰੁਪਈਏ ਲਾਵਾਂਗੇ। ਕਿੰਨੇ ਦੀ ਆ ਰਾਮੇ? ਉਹ ਕੀ ਐ ਚਰਨੇ?
ਇਹਦੇ ਥੱਲੇ ਬੱਚਾ ਨਹੀਂ,
ਓਏ ਇਹਦਾ ਕੀ ਕਰਨਾ ਬਿਨਾਂ ਬੱਚੇ ਦਾ, ਤੂੰ ਬੱਚਾ ਹੀ ਦੇ।
ਬੱਚੇ ਵਾਲੀ।
ਫੇਰ ਨਹੀਂ, ਫੇਰ ਨਹੀਂ।
ਕੈ ਰੁਪਈਆਂ ਦੀ ਐ?
ਇਹਦਾ ਤੇਈ ਹਜ਼ਾਰ।
ਤੇਈ ਹਜ਼ਾਰ।
ਤੇਈ ਕਿਹੜਾ ਮੁੱਲ ਆ ਗਿਆ? ਜਾਂ ਵੀਹ ਕਰ ਜਾਂ ਪੱਚੀ ਕਰ, ਆ ਵਿੱਚ ਤਿੰਨ ਜਾਂ ਕੀ ਪਾਸਿਆ?
ਬੱਚਾ ਜੀ ਬੱਚਾ, ਉਹਦੀ ਬੱਚੀ ਆ, ਪਤਾ ਨਹੀਂ ਬੱਚਾ ਪੱਠ ਹੈ ਪੱਠ, ਕੋਈ ਗੱਲ ਨਹੀਂ, ਲਵਾਂਗੇ ਪੱਠ ਵਾਲੀ।
ਆ ਰਹੀ ਬੱਚੀ, ਪਾਠਾ ਵੀਰੇ
ਲੈ ਰਾਮਿਆ, ਤੇ ਇੱਥੋਂ ਹੀ ਬੋਣੀ ਕਰਨੀ ਅਸੀਂ ਬੰਦੇ ਅੱਜ ਦੋਵਾਂ ਰਲ ਮਿਲ ਕੇ ਕਰ ਰਹੇ ਹਾਂ ਡਰਾਮਾ।
ਕਿਹੜੀ ਕਿਹੜੀ ਆ ਪੱਠ ਵਾਲੀ ਹੋਰ? ਡਰਾਮਾ ਨਹੀਂ
ਬਣਾ ਕੇ।
ਰਾਮਿਆ ਕੀ ਨਾਂ ਆ ਤੇਰਾ ਭਾਈ?
ਚਰਨੇ।
ਚਰਨਿਆ। ਉਹ ਮੈਂ ਤਾਂ ਜਾਣਦਾ ਨਹੀਂ ਨਾ। ਉਹਨਾਂ ਫੜ ਪੱਠ ਨੂੰ।
ਲਓ ਜੀ ਲਓ,
ਤੜਕੀ ਤੜਕੀ ਬੋਣੀ ਦਾ ਕੰਮ ਹੈ।
ਅਸੀਂ ਵੀ ਬੋਣੀ ਕਰਨੀ ਆ ਜੀ।
ਅਸੀਂ ਵੀ ਕਿਸੇ ਤੋਂ ਦੇਣਾ, ਦੋਏ ਜਣੇ ਅੱਜ ਰਲ ਮਿਲ ਕੇ ਕਰ ਰਹੇ ਹਾਂ।
ਕਰ ਫਿਰ, ਕਰ ਕਰ।
ਕੋਈ ਅਸੀਂ ਕਿਸੇ ਨਾਲ ਸੌਦਾ ਨਹੀਂ ਕਰਿਆ, ਤੇਰੇ ਨਾਲ ਕਰ ਰਹੇ ਹਾਂ।
ਬੋਲੋ ਬੋਲੋ।
ਰੁਪਈਆ ਪੱਠ ਦਾ ਲੈ ਤੂੰ ਸਾਤੋਂ ਚੌਦਾਂ ਹਜ਼ਾਰ।
ਇਹ ਨਹੀਂ
ਕਿਉਂ ਬਣਾ ਲਾ, ਬਣਾ ਲਾ ਯਾਰ।
ਉਹ ਮੈਂ ਵੀ ਬੋਣੀ ਵਾਲਾ ਹੀ ਕੰਮ ਕਰਿਆ। ਹਾਂਜੀ, ਅੰਨੀ ਨਹੀਂ ਹੈਗੀ ਮਹਾਰਾਜ
ਨਹੀਂ,
ਕਿੰਨੇ ਦੀ ਦੇਣੀ ਹੈ?
ਦੇਖਦਾ ਆ।
ਕਿੰਨੇ ਦੀ ਦੇਣੀ ਹੈ? ਇੱਕੋ ਹੀ ਦੱਸ ਦੇ ਨਾ।
ਕਿਉਂ ਜੀ, ਤੂੰ ਹੀ ਦੱਸਣਾ।
ਮੈਂ ਤਾਂ ਦੱਸਤਾ, ਮੈਂ ਤਾਂ ਦੱਸਤਾ ਕਿੰਨੇ ਦੀ।
ਇਹ ਚ ਇੰਨਾ ਵੀ ਮਿਕਸ ਕਰ
ਬਾਈ ਹਜ਼ਾਰ ਦੀ ਪੱਠ ਲੈ ਆ ਤਾਇਆ।
ਨਹੀਂ ਚਰਨੇ, ਉਹ ਨਾ ਉਹ ਨਾ ਕੰਮ ਕਰ, ਉਹ ਨਾ ਕੰਮ ਕਰ ਸਾਨੂੰ।
ਉਹ ਗੱਲਾਂ ਤੋਂ ਗਈਆਂ।
ਫਿਰ ਬੋਲੋ, ਤੁਸੀਂ ਬੋਲੋਗੇ ਜੇ ਤਾਈਓ।
ਤੂੰ ਜੈਸ ਜੈਸ ਨੂੰ ਦੱਸ।
ਚੌਦਾਂ ਹਜ਼ਾਰ ਦਾ ਕੀ ਆਉਂਦਾ? ਜੇ ਸੁਣਾਓ ਤਾਂ ਦੱਸਤਾ, ਤੁਸੀਂ ਬੋਲੋ।
ਨਹੀਂ, ਵੀਹ ਦੀ ਵੀਹ ਦੀ ਵੀ ਹੈ ਨਹੀਂ, ਜੇ ਚੌਦਾਂ ਨਹੀਂ ਤਾਂ ਵੀਹ ਦੀ ਵੀ ਨਹੀਂ ਹੈ।
ਤੇ ਬਾਈ ਦੀ ਕਿਹਾ ਤੂੰ, ਐਵੇਂ ਦੋ ਹਜ਼ਾਰ ਹੋਰ ਡਾ ਦੇ।
ਚਲੋ ਗਾਹਕ ਬਣਾਉਣੇ ਆ ਆਪਾਂ, ਉਹ ਜੀ ਗੱਲ ਦੱਸ।
ਮੇਰੇ ਕਿ ਨਹੀਂ, ਉਹ ਸਾਰੀਆਂ ਲੈ ਜਾਓ, ਗਾਹਕ ਬਣਾਉਣ ਦਾ। ਹੋਰ ਚਾਚਾ ਜੀ ਠੀਕ ਹੋ?
ਫਿਰ ਭਾਅ ਨਾਲ ਲਵਾਂਗੇ ਨਾ, ਭਾਅ ਨਾਲ ਲੈ ਕੇ ਦੇ, ਅਗਲੇ ਦਾ ਵੀ ਦਿਲ ਨਾ
ਉਹਨਾਂ ਕਰ ਹੱਥ
ਬੋਲ ਬੋਲ, ਗੱਲ ਕਰ ਚਾਚਾ।
ਦੁਖੇ।
ਕਰ ਦਈਏ।
ਕਰ ਕਰ।
ਪੰਦਰਾਂ ਦੀ ਦਿੰਨੇ, ਸੋਲਾਂ ਦੀ ਦਿੰਨੇ।
ਨਹੀਂ ਹੁੰਦੀ, ਉਹ ਨਹੀਂ ਹੁੰਦੀ ਤਾਇਆ, ਕਾਹਨੂੰ ਚੱਕਰ ਆ?
ਕਿੰਨੇ ਦੀ ਆ ਫਿਰ?
ਮੈਂ ਦੱਸਤਾ ਬਾਈ ਹਜ਼ਾਰ ਦੀ, ਤੇਈ ਤੇਈ ਹਜ਼ਾਰ ਮੁੱਲ ਕਰਿਆ ਮਹਾਰਾਜ।
ਲਾਸਟ ਕਿੰਨੇ ਦੀ ਆ ਯਾਰ? ਲਾਸਟ ਕਿੰਨੇ ਦੀ ਆ? ਤੇਰਾ ਭਲਾ ਹੋ ਜੇ, ਕੰਮ ਦੀ ਗੱਲ ਤੇ ਆ ਜਾ ਖਾਂ।
ਫੇਰ ਕੰਮ ਦੀ ਗੱਲ ਹੀ ਆ, ਹੋਰ ਹੁਣ ਪਸ਼ੂ ਦੇਣ ਲੱਗ ਗਿਆ ਇੱਕ।
ਤੁਹਾਨੂੰ ਹੋ ਕੀ ਗਿਆ ਲੋਕਾਂ ਨੂੰ, ਮੈਂ ਤਾਂ ਐ ਕਹਿਣਾ।
ਉਹ ਸਾਨੂੰ ਬਾਹਰੋਂ ਖਰੀਦ ਕੇ ਲਿਆਉਂਦੇ, ਅਸੀਂ ਕਿਹੜਾ ਡਾਕਾ ਮਾਰ ਕੇ ਲਿਆਉਂਦੇ ਆ, ਖਰੀਦ ਕੇ ਲਿਆਉਂਦੇ ਆ ਅਸੀਂ ਵੀ ਕਿਤੋਂ।
ਅਸੀਂ ਤਾਂ ਕੋਈ ਨਹੀਂ ਕਰਦੇ ਚੋਰੀ ਕਰ ਕੇ ਲਿਆਉਣਾ।
ਫਿਰ ਆ ਸਾਨੇ ਕਿਹੜਾ ਰੁਪਈਏ ਡਾਕੇ ਦੇ ਦੇਣੇ ਨੇ ਵੀ ਕੋਈ ਬੈਂਕ ਲੁੱਟੀ ਐ।
ਫਿਰ ਤੁਸੀਂ ਡਾਕੇ ਦੇ ਨੇ, ਮੈਂ ਵੀ ਡਾਕੇ ਦੇ ਲਾ ਕੇ ਆਇਆ।
ਚੱਲ ਲਾ ਨੇੜੇ ਲਾ, ਚੱਲ ਨੇੜੇ।
ਸਤਾਰਾਂ ਦੀ ਦਿੰਨੇ, ਬਸ ਹੁਣ ਵੇਚਤੀ ਨਾ, ਵੇਚਤੀ ਲਈ ਲੈ ਨਾ ਅਸੀਂ ਇਹ ਲੈ।
ਨਹੀਂ ਹੁੰਦੀ। ਮੇਰੀ ਤਾਂ ਗੱਲ ਸੁਣ ਕਾਂ, ਉਹ ਤਾਇਆ ਗੱਲ, ਉਹ ਗੱਲ ਤਾਂ ਸੁਣ, ਗੱਲ ਤਾਂ ਪਹਿਲਾਂ ਮੇ- ਫੇਰ ਉਹੀ ਗੱਲ।
ਉਹ ਤਾਏ ਦਾ ਭਤੀਜਾ ਫੜ ਕੇ ਦੇਖ ਨਤੀਜਾ, ਭਰਾ ਨੋਟਾਂ ਨਾਲ ਗੀਜਾ,
ਹਾਂ,
ਉਹ ਗੀਚਾ ਦਾ ਭਰਾਂਗੇ ਜਦੋਂ ਚੀਜ਼ ਦੇਵਾਂਗੇ।
ਬੰਦਾ ਰਲਾ ਲਿਆ ਅੱਜ ਤੀਜਾ।
ਕੀ ਬਾਤ ਹੈ।
ਹਾਂ, ਅਠਾਰਾਂ ਹਜ਼ਾਰ ਦੀ ਹੋ ਗਈ ਬਸ।
ਹੋਰ ਨਹੀਂ ਹੁੰਦੀ।
ਬਸ ਹੋਰ ਨਹੀਂ, ਬਸ ਛੱਡ ਪਰਾਂ।
ਨਾ
ਨਾ ਨਾ ਨਾ, ਵੀਹ ਦੀ ਵੀ ਨਹੀਂ,
ਪੱਟ ਤਾਂ ਨਹੀਂ ਹੁੰਦੀ। ਉਹ ਨਹੀਂ
ਨਾ ਫਿਰ ਜਾਨਾ ਡੱਕਰ ਦਾ ਡੱਕਰ ਦੇ,
ਪੰਜ ਸੌ ਵੀ ਨਹੀਂ ਹੋਰ, ਪੰਜ ਸੌ ਵੀ ਨਹੀਂ
ਉਹ
ਡੱਕਰ
ਹੋਰ।
ਟੱਕਰ ਦੀ ਉਹ ਨਹੀਂ ਲੱਗਦੀ, ਘਰ ਦੀ ਹੁੰਦੀ ਮੈਂ ਪਾ ਦਿੰਦਾ ਯਾਰ।
ਦਾ ਡੱਕਰ ਦੇ ਯਾਰ, ਇਹ ਨਹੀਂ ਗੱਲਾਂ ਹੁੰਦੀਆਂ।
ਬਸ ਠੀਕ ਆ।
ਨਾ ਨਾ ਨਾੜੀਆਂ ਨੂੰ ਨਾ ਮੋੜ, ਨਾਟੀਆਂ ਨੂੰ ਨਾ ਮੋੜ।
ਕਬੂਤਰ ਵਰਗੀ ਪਾਠਾ ਭੈਣ। ਬਸ ਫਿਰ ਜਾਂ
ਨਾ
ਮ- ਨਹੀਂ
ਵੀਹ ਹਜ਼ਾਰ ਦੀ ਲੈ ਜਾ।
ਨਹੀਂ ਹੁੰਦੀ, ਨਹੀਂ
ਲੈਂਦੇ, ਨਹੀਂ ਲੈਂਦੇ,
ਨਹੀਂ ਲੈਂਦੇ
ਲੈਂਦੇ,
ਨਹੀਂ
ਕੋਈ ਗੱਲ ਨਹੀਂ,
ਨਹੀਂ
ਲੈਂਦੇ।
ਨਹੀਂ ਲੈਂਦੇ, ਉਹ ਨਹੀਂ ਲੈਂਦੇ, ਰਹਿਣ ਦੋ ਫਿਰ।
ਲੈਂਦੇ।
ਜਿਹੜਾ ਧੱਕਾ ਕੋਈ ਕਬੂਤਰ ਵਰਗੀ ਪਾਠਾ ਭਲੂ।
ਕੀ ਕਰੀ ਜਾਂਦਾ ਜਾਂਦਾ ਯਾਰ?
ਬਾਹਰੋਂ ਵੀ ਖਰੀਦੀਆਂ ਹੋਈਆਂ ਨੇ ਚਾਚਾ ਜੀ।
ਮੈਂ ਕਦੋਂ ਕਹਿੰਦਾ ਵੀ ਤੂੰ ਗਰੀਬ?
ਹੁਣ ਤੂੰ ਤਾਂ ਚੱਲ ਨਾਲ ਨਹੀਂ ਹੈਗਾ, ਬਾਹਰ ਕਿਹੜਾ ਲੋਕ ਐਂ ਫੜਾਉਂਦੇ ਨੇ ਰੱਸੇ।
ਉਰਾਂ ਕਰ ਹੱਥ ਜਾ, ਮੁੱਕ ਗਈ ਸਾਢੇ ਅਠਾਰਾਂ।
ਦੱਸੇ
ਚੱਲ ਬਸ ਚੱਲ ਚੱਲ।
ਸਾਡਾ ਸੌਦਾ ਖਰਾਬ ਕਰ ਦੇ,
ਹੋਰ
ਜਾ ਜਾ ਜਾ, ਫੜੋ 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 ਮਹਾਰਾਜ, ਫੜੋ।
ਲੜਕੀ ਥਾਪੜੇ ਖਾਵੇਂਗਾ।
ਹੋਣੀ ਕਰ ਲਈ ਤੁਹਾਡੀ ਸੱਚੇ ਪਾਤਸ਼ਾਹ।
ਚਲੋ।
ਹਾਂ, ਲਿਆ ਬਈ ਓਏ, ਆ ਜਾ ਬਈ। ਇੱਕ ਮੇਮਨਾ ਜੀ।
ਮਗਰ ਇੱਕ ਵੀਰੇ ਪਹਿਲੇ ਸੂਈ ਸੂਈ ਆ। ਹਾਂ।